ਸੋਸ਼ਲ ਮੀਡੀਆ ਤੇ ਇੱਕ ਦੋ ਦਿਨਾਂ ਤੋਂ ਤੁਸੀਂ ਵੀ ਚਰਚਾਵਾਂ ਸੁਣੀਆਂ ਹੋਣਗੀਆਂ ਕਿ ਜੋ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਦੇ ਵੱਲੋਂ BJP ਦੇ ਸਮਰਥਨ ਦੇਣ ਦੀ ਜਿਹੜਾ ਇੱਕ ਵਿਵਾਦਤ ਜਿਹਾ ਬਿਆਨ ਆਉਂਦਾ ਹੈ, ਉਸ ਨੂੰ ਲੈ ਕੇ ਕਈ ਚਰਚਾਵਾਂ ਛਿੜੀਆਂ। ਖਾਸ ਕਰਕੇ ਗੱਲ ਕਰ ਲਈਏ ਜੇਕਰ ਟਕਸਾਲੀਆਂ ਦੀ, ਤੇ ਉਹਨਾਂ ਦੇ ਵਿੱਚ ਉਚੇਚੇ ਤੌਰ ਤੇ ਅਮਰੀਕ ਸਿੰਘ ਅਜਨਾਲਾ, ਜਿਨ੍ਹਾਂ ਦੇ ਵੱਲੋਂ ਬਕਾਇਦਾ ਇੱਕ ਵੀਡੀਓ ਨਸ਼ਰ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਕਹਿ ਲਈਏ ਕਿ ਇਲਜ਼ਾਮ ਹਰਨਾਮ ਸਿੰਘ ਧੁੰਮਾ ਤੇ ਲਗਾਏ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਟਕਸਾਲ ਜੋ ਨੇ, ਟਕਸਾਲੀ ਅਕਾਲੀ ਜੋ ਨੇ, ਉਹ ਹਰਨਾਮ ਸਿੰਘ ਧੁੰਮਾ ਦੇ ਬਿਲਕੁਲ ਖਿਲਾਫ ਇਸ ਵੇਲੇ ਖੜੇ ਹੋ ਚੁੱਕੇ ਨੇ। ਆਮ ਸਿੱਖਾਂ ਦੀ ਜੇ ਗੱਲ ਕਰ ਲਈਏ ਸੋਸ਼ਲ ਮੀਡੀਆ ਤੇ, ਤਾਂ ਕਾਫੀ ਆਲੋਚਨਾ ਕੀਤੀ ਜਾ ਰਹੀ ਹੈ ਹਰਨਾਮ ਸਿੰਘ ਧੁੰਮਾ ਹੋਰਾਂ ਵੱਲੋਂ, ਜੋ BJP ਨੂੰ ਸਮਰਥਨ ਦੇਣ ਦੀ ਗੱਲ ਕਹੀ ਗਈ ਹੈ। ਸੋ ਸਾਰੇ ਮਸਲੇ ਤੇ ਟਕਸਾਲੀ ਆਗੂ ਭਾਈ ਬਰਜਿੰਦਰ ਸਿੰਘ ਪਰਵਾਨਾ ਹੋਰੀ ਫੋਨ ਕਾਲ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ। ਸੋ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਉਹ ਕਿਸ ਤਰ੍ਹਾਂ ਦੇਖਦੇ ਨੇ ਹਰਨਾਮ ਸਿੰਘ ਧੁੰਮਾ ਹੋਰਾਂ ਦੇ ਇਸ ਬਿਆਨ ਨੂੰ। ਸੋ ਪੂਰੇ ਮਸਲੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ ਭਾਈ ਬਰਜਿੰਦਰ ਸਿੰਘ ਜੀ ਪਰਵਾਨਾ। ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਭਾਈ ਸਾਹਿਬ ਦਾ। ਸਵਾਗਤ ਹੈ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭੈਣ ਗੁਰਪ੍ਰੀਤ ਕੌਰ ਜੀ।
ਬਿਲਕੁਲ ਭਾਈ ਸਾਹਿਬ, ਬੀਤੇ ਦਿਨੀ ਹਰਨਾਮ ਸਿੰਘ ਧੁੰਮਾ ਹੋਰਾਂ ਦਾ BJP ਨੂੰ ਸਮਰਥਨ ਦੇਣ ਦਾ ਇੱਕ ਬਿਆਨ ਆਉਂਦਾ ਹੈ, ਜਿਸ ਤੋਂ ਬਾਅਦ ਦੇ ਵਿੱਚ ਇਹ ਮਾਮਲਾ ਭਖਦਾ ਨਜ਼ਰ ਆਇਆ। ਅੱਜ ਬਕਾਇਦਾ ਭਾਈ ਅਮਰੀਕ ਸਿੰਘ ਹੋਰੀ, ਅਮਰੀਕ ਸਿੰਘ ਅਜਨਾਲਾ, ਉਹਨਾਂ ਦੇ ਵੱਲੋਂ ਵੀ ਇੱਕ ਵੀਡੀਓ ਜਾਰੀ ਕੀਤੀ ਗਈ, ਜਿਹਦੇ ਵਿੱਚ ਅਮਰੀਕ ਸਿੰਘ ਧੁੰਮਾ ਨੂੰ ਉਹਨਾਂ ਨੇ ਆਈਬੀ ਦਾ, ਇੰਟੈਲੀਜੈਂਸ ਬਿਊਰੋ ਦਾ ਏਜੰਟ ਦੱਸਿਆ। ਇੱਥੋਂ ਤੱਕ ਕਿ ਉਹਨਾਂ ਨੇ ਤੇ ਇਹਨਾਂ ਨੂੰ ਸਮਲਿੰਗੀ ਭੋਗੀ ਤੱਕ ਵੀ ਕਹਿ ਦਿੱਤਾ। ਸੋ ਕਿਸ ਤਰ੍ਹਾਂ ਦੇਖਦੇ ਹੋ ਕਿ ਪੂਰਾ ਮਾਮਲਾ ਜਿਹੜਾ ਉਹ ਭਖਿਆ ਹੋਇਆ, ਵਿਵਾਦਤ ਜਿਹਾ ਚੱਲ ਰਿਹਾ ਸਾਰਾ?
ਭੈਣ ਜੀ, ਜਦੋਂ ਤੁਸੀਂ ਇੰਟਰਵਿਊ ਨੂੰ ਦੁਬਾਰਾ ਸੁਣੋਗੇ ਨਾ ਆਪਣੀ ਜਿਹੜੀ ਗੱਲਬਾਤ,
ਹੂੰ ਹੂੰ
ਤੇ ਸਟਾਰਟਿੰਗ ਦੇ ਵਿੱਚ ਤੁਸੀਂ ਨਾਮ ਲਿਆ ਜੀ ਇੱਕ ਮਸਲਾ ਹਰਨਾਮ ਸਿੰਘ ਧੁੰਮਾ।
ਹੂੰ
ਤੁਸੀਂ ਸਮਝ ਲਓ ਵੀ ਇਹ ਸ਼ਬਦ ਇੱਕ ਟਕਸਾਲ ਦੇ ਮੁਖੀ ਦਾ ਤੁਸੀਂ ਨਾਂ ਲਿਆ, ਪਰ ਇਹੀ ਵਿਚਾਰਨ ਵਾਲੀ ਗੱਲ ਹੈ ਵੀ ਜਿਸ ਨੂੰ ਲੋਕੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਨਾਮ ਨੂੰ ਜਾਣਦੇ ਸੀ,
ਹੂੰ ਹੂੰ
ਉਹ ਨਾਮ ਹਰਨਾਮ ਸਿੰਘ ਧੁੰਮਾ ਬਣ ਕੇ ਰਹਿ ਗਿਆ।
ਹੂੰ
ਮਤਲਬ ਜੇ ਇਹ ਸਤਿਕਾਰ ਘਟਿਆ, ਜੇ ਪਿਆਰ ਘਟਿਆ, ਤੇ ਇਹਦੇ ਕਿਤੇ ਨਾ ਕਿਤੇ ਕਾਰਨ ਤਾਂ ਉਹ ਆਪ ਨੇ ਨਾ।
ਹੂੰ
ਤੇ ਉਹ ਕਾਰਨਾਂ ਚੋਂ ਕਾਰਨ ਭਾਵੇਂ ਬਾਦਲਾਂ ਦੀਆਂ ਅਰਦਾਸਾਂ ਕਰਨੀਆਂ, ਭਾਵੇਂ ਅਕਾਲੀਆਂ ਨੂੰ ਸਮਰਥਨ ਕਰਨਾ, ਕਦੇ ਕੌਮ ਦੀ ਕੋਈ ਗੱਲ ਹੋਵੇ, ਹੱਕਾਂ ਦੀ ਗੱਲ ਹੋਵੇ, ਬੰਦੀ ਸਿੰਘਾਂ ਦੀ ਗੱਲ ਹੋਵੇ, ਕਦੇ ਇਹਨਾਂ ਨੇ ਗੱਲ ਨਹੀਂ ਕੀਤੀ। ਤੇ ਅੱਜ ਉਹ ਤੁਹਾਡੇ ਸਾਹਮਣੇ ਜਿਵੇਂ ਕਹਿੰਦੇ ਵੀ ਬਿੱਲੀ ਜਿਹੜੀ ਉਹ ਥੈਲੇ ਚੋਂ ਬਾਹਰ ਆ ਜਾਣ ਵਾਲਾ ਕੰਮ ਹੁੰਦਾ, ਉਹ ਸਮਰਥਨ ਦੇ ਕੇ ਸਪਸ਼ਟ ਕਲੀਅਰ ਕਰ ਦਿੱਤਾ ਵੀ ਇਹ ਜਿਹੜੇ ਲੋਕ ਨੇ ਇਹ ਪਹਿਲੇ ਦਿਨ ਤੋਂ ਸਰਕਾਰੀ ਤਾਕਤਾਂ ਦਾ ਸਹਿਯੋਗ ਲੈ ਕੇ ਟਕਸਾਲ ਦੀ ਕੁਰਸੀ ਤੇ ਬੈਠੇ ਸੀਗੇ।
ਹੂੰ ਹੂੰ ਹੂੰ
ਕਿਉਂਕਿ ਉਦੋਂ ਜਦੋਂ ਬਾਬਾ ਹਰਨਾਮ ਸਿੰਘ ਨੂੰ ਬਣਾਇਆ ਗਿਆ ਮੁਖੀ, ਸੌਰੀ ਹਰਨਾਮ ਸਿੰਘ ਨੂੰ ਮੁਖੀ ਬਣਾਇਆ ਗਿਆ, ਮੈਂ ਵੀ ਬਾਬਾ ਸ਼ਬਦ ਕਿਉਂ ਵਰਤਾਂ ਜਦੋਂ ਸਤਿਕਾਰਤ ਸ਼ਬਦ ਰਿਹਾ ਹੀ ਨਹੀਂ।
ਹੂੰ ਹੂੰ
ਤੇ ਉਦੋਂ ਵੀ ਵਿਰੋਧ ਬਹੁਤ ਹੋਇਆ ਇਹਨਾਂ ਦਾ, ਹੈਨਾ।
ਹੂੰ ਜੀ
ਪਰ ਚਲੋ ਉਦੋਂ ਬਣ ਗਏ, ਇਹੀ ਗੱਲਾਂ ਕਰਕੇ ਵਿਰੋਧ ਸੀ। ਪਰ ਉਹ ਗੱਲਾਂ ਹੌਲੀ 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 ਹੌਲੀ, ਜਿਸ ਟਕਸਾਲ ਦੇ ਨਾਮ ਨੂੰ ਸੁਣ ਕੇ ਲੋਕੀ ਡਰਦੇ ਸੀ, ਜਿਸ ਟਕਸਾਲ ਦੇ ਨਾਮ ਨੂੰ ਸੁਣ ਕੇ ਲੋਕੀ ਕੰਬਦੇ ਸੀ, ਕੋਈ ਟਕਸਾਲ ਦਾ ਸਿੰਘ ਤਿਆਰ ਬਰ ਤਿਆਰ ਸਾਹਮਣੇ ਖੜ ਜਾਂਦਾ ਸੀ, ਲੋਕੀ ਭੈ ਖਾਂਦੇ ਸੀ।
ਬਿਲਕੁਲ। ਹੂੰ ਹੂੰ ਹੂੰ
ਤੇ ਅੱਜ ਜਦੋਂ ਟਕਸਾਲ ਦਾ ਨਾਂ ਸੁਣਦੇ ਨੇ ਤੇ ਧੁੰਮੇ ਨੂੰ ਨਾਲ ਹੀ ਲੋਕੀ ਗਾਲਾਂ ਕੱਢਣੀਆਂ ਜਿਹੜੀ ਸ਼ੁਰੂ ਕਰ ਦਿੰਦੇ ਨੇ, ਜੋ ਤੁਸੀਂ ਸੋਸ਼ਲ ਮੀਡੀਆ ਤੇ ਵੇਖ ਹੀ ਰਹੇ ਹੋ।
ਹੂੰ ਬਿਲਕੁਲ।
ਬਾਕੀ ਰਹੀ ਗੱਲ ਅਮਰੀਕ ਸਿੰਘ ਅਜਨਾਲੇ ਦੀ, ਦੇਖੋ ਉਹ ਕੀ ਟਿੱਪਣੀਆਂ ਕਰ ਰਿਹਾ ਕੀ ਨਹੀਂ ਕਰ ਰਿਹਾ, ਮੈਂ ਉਹ ਟਿੱਪਣੀਆਂ ਨਹੀਂ ਸੁਣੀਆਂ।
ਹਾਂ ਹਾਂ
ਜਾਂ ਸਮਲਿੰਗੀ ਭੋਗ ਜੋ ਵੀ ਹੈਗਾ ਉਹਨਾਂ ਦਾ ਆਪਣਾ ਪਰਸਨਲ ਹੈ, ਆਪਣਾ ਪਰਸਨਲ ਇਸ਼ੂ ਹੈ, ਜੋ ਵੀ ਹੋਏਗਾ।
ਹਾਂ ਹਾਂ ਹੂੰ
ਪਰ ਜੇ ਭਾਈ ਅਮਰੀਕ ਸਿੰਘ ਨੇ ਗੱਲਾਂ ਕੀਤੀਆਂ ਨੇ, ਭਾਈ ਅਮਰੀਕ ਸਿੰਘ ਵੀ ਤਾਂ congress ਵਾਸਤੇ ਵੋਟਾਂ ਜਾ ਕੇ ਮੰਗਦਾ ਹੀ ਰਿਹਾ ਜਦੋਂ ਉਹਨਾਂ ਨੂੰ ਜਥੇਦਾਰੀ ਮਿਲੀ ਹੈ।
ਹੂੰ ਹੂੰ
ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਠੀਕ ਹੈ, ਜੇ ਤੁਸੀਂ ਤੋਹਮਤਾਂ ਲਾਉਂਦੇ ਪਏ, ਤੋਹਮਤਾਂ ਤੁਹਾਡੇ ਤੇ ਵੀ ਤਾਂ ਬਥੇਰੀਆਂ ਨੇ। ਆਪ ਵੀ ਤਾਂ ਵੋਟਾਂ ਜਾ ਜਾ ਕੇ ਇਹਨਾਂ ਨੇ ਜਦੋਂ ਦਿੱਲੀ ਇਲੈਕਸ਼ਨ ਹੋਏ ਨੇ ਉਦੋਂ ਜਾ ਜਾ ਕੇ ਇਹਨਾਂ ਨੇ ਸਰਨਿਆਂ ਦੇ ਨਾਲ ਬਰਾਬਰ ਬਹਿ ਬਹਿ ਕੇ ਜਿਹੜੇ ਦਸਮ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਬਹੁਤ ਕੂੜ ਪ੍ਰਚਾਰ ਇਹਨਾਂ ਨੇ ਕੀਤਾ, ਉਹਨਾਂ ਦੇ ਬਰਾਬਰ ਬਹਿ ਬਹਿ ਕੇ, ਗੋਦੀਆਂ 'ਚ ਬਹਿ ਬਹਿ ਕੇ ਇਹਨਾਂ ਨੇ ਵੀ ਪ੍ਰਚਾਰ ਕੀਤਾ।
ਹੂੰ ਹੂੰ ਹੂੰ
ਚਲੋ ਆਪਣਾ ਇਹ ਵਿਸ਼ਾ ਨਹੀਂ ਭੈਣ ਜੀ, ਆਪਣਾ ਵਿਸ਼ਾ ਤੇ ਇਹੀ ਆ ਕਿ ਜੋ ਬਾਬਾ ਹਰਨਾਮ ਸਿੰਘ ਨੇ ਜਿਹੜਾ ਮਹਾਰਾਸ਼ਟਰ ਦੇ ਵਿੱਚ ਜਾ ਕੇ ਸਮਰਥਨ ਦਿੱਤਾ ਉਹ ਬਹੁਤ ਗਲਤ ਹੈ।
ਹੂੰ ਬਿਲਕੁਲ। ਹੂੰ
ਇਹਦੇ ਨਾਲ ਕੌਮ ਦੇਖੋ,
ਜੀ, ਕਿਉਂਕਿ ਭਾਈ ਸਾਹਿਬ ਦੇਖੀਏ, ਅਸੀਂ ਕਿਸੇ ਵੀ ਕੌਮ ਦਾ ਸਤਿਕਾਰਿਤ ਕਹਿ ਲਈਏ ਕਿ ਤੇ ਉੱਚ ਪਦਵੀ ਦੇ ਕੋਈ ਆਗੂ ਹੋਣ, ਖਾਸ ਕਰਕੇ ਜਦੋਂ ਅਸੀਂ ਗੱਲ ਕਰਦੇ ਹਾਂ ਵੀ ਟਕਸਾਲ ਦੇ ਮੁਖੀ ਰਹੇ ਨੇ, ਹਨਾ, ਟਕਸਾਲ ਦੇ ਮੁਖੀ ਅਜਿਹੀਆਂ ਪਾਰਟੀਆਂ ਨੂੰ ਸਮਰਥਨ ਦੇਣ ਲੱਗ ਜਾਣ ਜਿਹੜੇ ਉੱਦਾਂ ਵੀ ਘੱਟ ਗਿਣਤੀਆਂ ਦੇ ਨਾਲ ਵਿਤਕਰੇ ਵਾਲਾ ਭਾਵ ਕਰਦੇ ਹੋਣ, ਸੋ ਆਮ ਸਿੱਖਾਂ ਦੇ ਹਿਰਦੇ ਤਾਂ ਫਿਰ ਵਲੂੰਧਰੇ ਜਾਣਗੇ ਨਾ।
ਦੇਖੋ ਘੱਟ ਗਿਣਤੀਆਂ ਤੇ ਹਮਲਾ ਤਾਂ ਸਦਾ ਚਲੋ ਹਰ ਇੱਕ ਸਰਕਾਰ ਹੀ ਕਰਦੀ ਆਈ ਹੈ, ਪਰ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਤੇ ਅਟੈਕ ਹੋਣਾ, ਸ਼੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਣਾ, ਉਹਦੇ ਵਿੱਚ ਪ੍ਰੈਸ਼ਰਾਈਜ਼ ਤੇ congress ਨੂੰ ਭਾਜਪਾ ਨੇ ਕੀਤਾ ਸੀ ਨਾ।
ਹੂੰ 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 ਹੂੰ
ਅਡਾਨੀ ਵਰਗੇ, ਅਡਵਾਨੀ ਵਰਗਿਆਂ ਨੇ, ਨਰਸਿਮਹਾ ਰਾਓ ਵਰਗੇ ਜਿਹੜੇ ਸੀ, ਉਹਨਾਂ ਨੇ ਆਪ ਇਹ ਖੁਲਾਸੇ ਕੀਤੇ ਨੇ, ਆਪਣੀਆਂ ਕਿਤਾਬਾਂ 'ਚ ਆਪ ਲਿਖ ਲਿਖ ਕੇ ਗਏ ਨੇ।
ਹੂੰ
ਔਰ ਉਦੋਂ ਉਹਨਾਂ ਨੇ ਮੋਰਚੇ ਵੀ ਕੱਢੇ ਨੇ, ਉਦੋਂ ਉਹਨਾਂ ਨੇ ਮਾਰਚ ਵੀ ਕੱਢੇ ਨੇ ਵੀ ਆਰਮੀ ਜਿਹੜੀ ਆ Punjab ਦੇ ਵਿੱਚ ਲਾਈ ਜਾਵੇ, ਆਰਮੀ ਲਈ ਜਾਵੇ।
ਹੂੰ ਹੂੰ
ਸੋ ਉਹੀ ਅੱਜ ਬਾਕੀ ਤੁਹਾਡੇ ਸਾਹਮਣੇ ਹੀ ਹੈ ਆ ਜਿਹੜੇ ਭਾਜਪਾ ਵਾਲੇ ਕਹਿੰਦੇ ਵੀ ਸਾਡਾ ਖੂਨ ਦਾ ਰਿਸ਼ਤਾ। ਚਲੋ ਮੈਂ ਭੈਣ ਜੀ, ਮੈਂ ਨਾ ਭਾਜਪਾ ਦੀ ਗੱਲ ਨਹੀਂ ਕਰਦਾ, ਭਾਜਪਾ ਦੇ ਵਿੱਚ ਬੜੇ ਬੰਦੇ ਨੇ, ਸਾਡੇ ਰਾਜਪੁਰੇ ਵਿੱਚ ਵੀ ਅਸੀਂ ਵਿਚਰਦੇ ਆ, ਬਥੇਰੇ ਉਸ ਪਾਰਟੀ ਨਾਲ ਜੁੜੇ ਨੇ, ਪਰ ਸਾਡੇ ਨਾਲ ਪਰਿਵਾਰਕ ਭਾਈਚਾਰਕ ਸਾਂਝ ਹੈ, ਸਾਡੇ ਨਾਲ ਕੋਈ ਵੋਟਾਂ ਦੀ ਸਾਂਝ ਤੇ ਨਹੀਂ ਹੈਗੀ।
ਹੂੰ ਹੂੰ ਜੀ ਜੀ ਹੂੰ
ਉੱਦਾਂ ਤੁਸੀਂ ਜਿਵੇਂ ਮਰਜ਼ੀ ਵਿਚਰੋ ਕਿਸੇ ਨਾਲ, ਆਪਾਂ ਸ਼ਹਿਰ 'ਚ ਰਹਿੰਦੇ ਆ, ਉਹ ਕਿਸੇ ਪਾਰਟੀ ਨਾਲ ਜੁੜਿਆ ਹੋ ਸਕਦਾ ਹੈ, ਉਹ ਉਹਦਾ ਪਰਸਨਲ ਇਸ਼ੂ ਹੈ ਨਾ, ਹੈ ਨਾ।
ਬਿਲਕੁਲ। ਹੂੰ ਹੂੰ ਹੂੰ
ਪਰ ਆਪਾਂ ਪਾਰਟੀ ਤੌਰ ਤੇ ਨਹੀਂ ਜੁੜੇ, ਇੱਕ ਭਾਈਚਾਰਕ ਤੌਰ ਤੇ ਜਿਵੇਂ ਸ਼ਹਿਰ 'ਚ ਰਹਿੰਦੇ ਹਾਂ, ਵਿਚਰਦੇ ਹਾਂ, ਪਰ ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਅਸੀਂ ਉਹਨਾਂ ਵਾਸਤੇ ਵੋਟਾਂ ਮੰਗਣ ਲੱਗ ਜਾਈਏ।
ਬਿਲਕੁਲ। ਹੂੰ ਹੂੰ
ਹੁਣ ਇੱਥੇ ਆਮ ਆਦਮੀ ਪਾਰਟੀ ਦੇ ਬੰਦੇ ਵੀ ਨੇ, congress ਦੇ ਬੰਦੇ, ਇਹਦਾ ਮਤਲਬ ਇਹ ਥੋੜ੍ਹੀ ਅਸੀਂ ਵੋਟਾਂ ਮੰਗਣ ਲੱਗ ਜਾਣ ਉਹਨਾਂ ਨਾਲ।
ਹੂੰ
ਤੁਸੀਂ ਭਾਈਚਾਰਕ ਤੌਰ ਤੇ ਜਿੰਨਾ ਮਰਜ਼ੀ ਵਿਚਰੋ, ਜਿੰਨਾ ਮਰਜ਼ੀ ਤੁਸੀਂ ਪਿਆਰ ਨਿਭਾਓ, ਪਰ ਤੁਸੀਂ ਤਾਂ ਉਹਨਾਂ ਲੋਕਾਂ ਦੇ ਹੱਥ ਕੰਡੇ ਬਣ ਗਏ ਸਰਕਾਰੀ ਤੰਤਰ, ਜਿਹੜੇ ਕਹਿੰਦੇ ਵੀ ਸਿੱਖਾਂ ਨਾਲ ਸਾਡਾ ਕਹਿੰਦੇ ਤੇ ਇਹ ਨੇ ਵੀ ਨੋ ਸਾਡਾ ਖੂਨ ਦਾ ਰਿਸ਼ਤਾ ਹੈ, ਤੇ ਉਹ ਖੂਨ ਦਾ ਰਿਸ਼ਤਾ ਇਹਨਾਂ ਨੇ ਸਾਡਾ ਦਿੱਲੀ ਦੇ ਬਾਰਡਰਾਂ ਤੇ ਇੱਕ ਸਾਲ ਦੱਸਿਆ ਹੀ ਹੈ, ਸਾਡੇ ਕਿਸਾਨ ਭਰਾਵਾਂ ਦੇ ਸਰੀਰਾਂ ਤੇ ਮਾਰ ਮਾਰ ਗੋਲੀਆਂ, ਆ ਹੁਣ ਸ਼ੰਭੂ ਬਾਰਡਰ ਤੇ ਮਾਰ ਮਾਰ ਗੋਲੀਆਂ, ਕੱਢ ਕੱਢ ਖੂਨ ਸਾਡੇ ਨੌਜਵਾਨਾਂ ਦੇ ਲਾਸ਼ਾਂ ਦੇ ਵਿੱਚੋਂ, ਇਹ ਤਾਂ ਸਾਬਤ ਕੀਤਾ ਹੀ ਇਹਨਾਂ ਨੇ ਵੀ ਖੂਨ ਦਾ ਰਿਸ਼ਤਾ
ਹੂੰ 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 ਬਿਲਕੁਲ ਜੀ।
ਹੈ ਨਾ। ਤੇ ਇਹ ਤਾਂ ਬੜੀਆਂ ਹਾਸੋਹੀਣੀਆਂ ਦੀਆਂ ਗੱਲਾਂ ਹੁੰਦੀਆਂ ਨੇ ਵੀ ਇੱਕ ਉਸ ਕੁਰਸੀ ਤੇ ਬੈਠੇ ਜਿਹਨੂੰ ਕਹਿੰਦੇ ਵੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਦੀ ਮੁਖੀ ਦੀ ਉਹ ਗੱਦੀ ਆ, ਜਿਵੇਂ ਕਹਿ ਦਈਏ ਟਕਸਾਲ ਦੀ, ਤੇ ਉਹ ਮੁਖੀ ਸੀਗੇ, ਤੇ ਉਸੇ ਮੁਖੀ ਨੂੰ ਜਿਹੜਾ ਬੰਦਾ ਫੋਟੋ ਲੱਗੀ ਤੇ ਕਿੰਤੂ ਪਰੰਤੂ ਕਰਦਾ ਹੈ, ਮਨੋਹਰ ਲਾਲ ਖੱਟੜ ਉੱਥੋਂ ਦਾ, ਸੋਰੀ ਜਿਹੜਾ ਹਰਿਆਣਾ ਦਾ ਮੁੱਖ ਮੰਤਰੀ ਹੈ, ਤੇ ਉਹਨੂੰ ਆਪਾਂ ਸਰੋਪਾ ਪਾਉਂਦੇ ਫਿਰਦੇ ਆ।
ਹੂੰ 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 ਹੂੰ
ਕਿੱਥੋਂ ਸਿਆਣਪ? ਗੱਲਾਂ ਬਹੁਤ ਨੇ ਭੈਣ ਜੀ, ਗੱਲਾਂ ਬਹੁਤ ਨੇ।
ਜੀ।
ਅਸੀਂ ਤੇ ਨਾ ਕਦੇ ਬੋਲੇ ਨਹੀਂ, ਕਹਿੰਦੇ ਵੀ ਚਲੋ ਕੱਪੜਾ ਚੱਕੋ ਤੇ ਢਿੱਡ ਆਪਣਾ ਨੰਗਾ ਹੁੰਦਾ ਹੈ ਨਾ, ਅਸੀਂ ਚੱਲ ਫੇਰ ਸ਼ਰਮ ਕਰ ਲੈਂਦੇ, ਪਰ ਹੁਣ ਤਾਂ ਬੇਵਸੋਂ ਵਸੋਂ ਬਾਹਰ ਕੰਮ ਕਰਤਾ ਇਹਨਾਂ ਨੇ।
ਹੂੰ ਹੁੰਦਾ। ਹੂੰ ਬਿਲਕੁਲ। ਸੋ ਜਿਸ ਤਰੀਕੇ ਨਾਲ ਤੁਸੀਂ ਵੀ ਟਕਸਾਲ ਨਾਲ ਸੰਬੰਧਿਤ ਆ ਤੇ ਅਜਿਹੀ ਜਿਸ ਵੇਲੇ ਕੋਈ ਹਰਕਤ ਹੁੰਦੀ ਆ, ਅਜਿਹੇ ਕੋਈ ਬਿਆਨ ਆਉਂਦੇ ਆ ਹਨਾ, ਫਿਰ ਮੈਨੂੰ ਲੱਗਦਾ ਵੀ ਆਮ ਜੋ ਲੋਕ ਨੇ, ਆਮ Sikh ਨੇ, ਉਹਨਾਂ ਦੇ ਲਈ ਵੀ ਕਾਫੀ ਔਖਾ ਹੋ ਜਾਂਦਾ। ਜਿਹੜੇ ਟਕਸਾਲ ਨਾਲ ਸੰਬੰਧਿਤ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਫਿਰ।
ਭੈਣ ਜੀ, ਮੈਂ ਤਾਂ ਨਾ ਹੈਰਾਨ ਹੋ ਜਾਂਦਾ,
ਹੂੰ
ਚੰਗੇ ਚੰਗੇ ਬੰਦੇ ਜਿਹਨਾਂ ਨਾਲ ਮੇਰਾ ਪਿਆਰ ਵੀ ਹੈ ਨਾ, ਤੁਹਾਡੇ ਵਿਦੇਸ਼ਾਂ 'ਚ ਹੀ ਰਹਿੰਦੇ ਨੇ, ਚੰਗੇ ਚੰਗੇ ਬੰਦੇ ਦੀ ਗੱਲ ਕਰਦਾ ਮੈਂ, ਬੜੇ ਸਿਆਣੇ ਵੀ ਨੇ, ਸੂਝਵਾਨ ਵੀ ਨੇ।
ਹੂੰ ਜੀ। ਹੂੰ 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 ਜੀ।
ਜਦੋਂ ਮੈਂ ਇਸ ਵਿਸ਼ੇ ਤੋਂ ਉਹਨਾਂ ਨਾਲ ਗੱਲ ਕੀਤੀ, ਮੈਂ ਹੈਰਾਨ ਹੋ ਗਿਆ ਵੀ ਲੋਕੀ ਭੇਡਾਂ ਕਿਉਂ ਬਣਨ ਲੱਗ ਗਏ ਨੇ,
ਹੂੰ ਹੂੰ
ਵੀ ਤੁਹਾਨੂੰ ਸ਼ਰੇਆਮ ਵੇਖਦਾ ਪਿਆ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਪਰ ਤੁਸੀਂ ਭੇਡਾਂ ਬਣ ਕੇ ਉਹਨੂੰ ਪੱਖ ਪੂਰੇ।
ਬਿਲਕੁਲ। ਹੂੰ
ਤੁਸੀਂ ਯਾਰ ਗਲਤ ਨੂੰ ਗਲਤ ਕਹਿਣਾ ਸਿੱਖੋ ਘੱਟੋ ਘੱਟ।
ਹੂੰ
ਤੁਸੀਂ ਜੇ ਸਹੀ ਦੇ ਨਾਲ ਕਿਸੇ ਨਾਲ ਨਹੀਂ ਖੜਨਾ, ਚਲੋ ਕੋਈ ਕੰਮ ਕਰ ਰਿਹਾ ਕੌਮ ਨਾਲ ਨਹੀਂ ਖੜਨਾ, ਪਰ ਘੱਟੋ ਘੱਟ ਗਲਤ ਨੂੰ ਗਲਤ ਕਹਿਣਾ ਸਿੱਖੋ।
ਬਿਲਕੁਲ। ਹੂੰ
ਜੇ ਤੁਹਾਡਾ ਬਾਬੇ ਹਰਨਾਮ ਸਿੰਘ ਨੇ ਕੀਤਾ ਹੈ ਕੁਛ, ਉਹਨੂੰ ਗਲਤ ਤੇ ਕਹੋ, ਤੁਸੀਂ ਉਹਦਾ ਹੀ ਪੱਖ ਪੂਰੀ ਜਾਂਦੇ ਹੋ ਵੀ ਹੋਰ ਕਿਹੜੀ ਪਾਰਟੀ ਨੂੰ ਸਮਰਥਨ ਕਰਦੇ, congress ਥੋੜ੍ਹੀ ਸਮਰਥਨ ਕਰ ਸਕਦੇ ਆ।
ਹੂੰ
ਕਹਿੰਦੇ ਕੋਈ ਮੇਰੇ ਨਾਲ ਕਿਸੇ ਭਰਾ ਦੀ ਚੈਟ ਹੋਈ, ਮੇਰਾ ਵੀਰ ਆ, ਉਹ ਸਾਡਾ ਭਰਾ ਹੈ, ਸਾਡਾ ਭਰਾ ਹੀ ਰਹਿਣਾ, ਮੈਂ ਨਾਮ ਨਹੀਂ ਲੈਣਾ, ਹਨਾ।
ਹੂੰ ਹੂੰ ਜੀ ਜੀ।
ਕਹਿੰਦਾ ਕੋਈ ਸ਼ਰਤਾਂ ਦੇ ਉੱਪਰ BJP ਨਾਲ ਸਹਿਮਤੀ, ਕਿਹੜੀ ਸ਼ਰਤਾਂ? ਸ਼ਰਤਾਂ ਦੱਸੋ ਕੌਮ ਨੂੰ ਫਿਰ, ਕੀ ਸ਼ਰਤ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਰਿਹਾ ਹੋ ਰਹੇ ਨੇ?
ਹੂੰ ਬਿਲਕੁਲ। ਹੂੰ
ਸਾਨੂੰ ਫਿਰ ਜੇ ਭਾਈ ਜਗਤਾਰ ਸਿੰਘ ਹਵਾਰਾ ਰਿਹਾ ਹੋ ਰਹੇ ਨੇ, ਲਓ ਅਸੀਂ ਵੀ ਸਮਰਥਨ ਕਰਦੇ ਨੇ BJP ਨੂੰ, ਮੈਂ ਕਹਿੰਦਾ ਮੈਂ ਕਰਦਾ।
ਹੂੰ ਕਰਦੇ। ਹੂੰ
ਭਾਈ ਅੰਮ੍ਰਿਤਪਾਲ ਸਿੰਘ ਨੂੰ ਅੱਜ ਬਾਹਰ ਕੱਢ ਰਹੇ ਨੇ, ਬੰਦੀ ਸਿੰਘਾਂ ਨੂੰ ਬਾਹਰ ਕੱਢ ਰਹੇ ਨੇ।
ਹੂੰ
ਹੁਣੇ ਜਦ ਤੋਂ Punjab ਦੇ ਪਾਣੀਆਂ ਦੀ ਗੱਲ ਕਰਦੇ ਨੇ ਜਾਂ Punjab ਦੇ ਖੇਤੀ ਕਾਨੂੰਨਾਂ ਦੀ ਗੱਲ ਕਰਦੇ ਨੇ, ਦੱਸੋ ਅਸੀਂ ਜਿੱਥੇ ਮਰਜ਼ੀ ਖੜਾ ਕੇ ਕਹਿ ਦੋ, ਅਸੀਂ ਕਹਾਂਗੇ ਅਸੀਂ ਭਾਜਪਾ ਨੂੰ ਵੋਟ ਪਾਵਾਂਗੇ, ਗਲ 'ਚ ਲਟਕਾ ਲਾਂਗੇ ਕਮਲ ਦਾ ਫੁੱਲ ਇਹਨਾਂ ਦੇ।
ਬਿਲਕੁਲ। ਹੂੰ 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 ਹੂੰ
ਕਿਹੜੀਆਂ ਸ਼ਰਤਾਂ ਦੇ ਉੱਪਰ ਇਹਨਾਂ ਨੇ ਗੱਲ ਕੀਤੀ ਆ? ਸ਼ਰਤਾਂ ਸਾਹਮਣੇ ਰੱਖੋ ਸਾਡੇ, ਲੋਕਾਂ ਦਾ ਮੂਰਖ ਕਿਉਂ ਬਣਾਉਂਦੇ ਹੋ?
ਜੀ ਬਿਲਕੁਲ। ਸੋ ਭਾਈ ਸਾਹਿਬ, ਤੁਸੀਂ ਜ਼ਰੂਰ ਕੁਝ ਕਹਿਣਾ ਚਾਹੁੰਦੇ ਹੋ ਜੇ ਸੰਗਤ ਨੂੰ?
ਕਹਿਣਾ ਕੀ ਭੈਣ ਜੀ, ਲੋਕਾਂ ਨੂੰ ਸਾਰਾ ਪਤਾ ਹੀ ਹੈ, ਦੁਨੀਆ ਨੂੰ ਸਾਰਾ ਪਤਾ ਹੀ ਹੈ। ਅੱਜ ਕੱਲ੍ਹ ਉਹ ਸਮਾਂ ਨਹੀਂ ਹੈਗਾ ਵੀ ਲੋਕ ਝੁੱਡੂ ਨੇ, ਲੋਕ ਬੜੇ ਸਿਆਣੇ ਵੀ ਨੇ, ਸਮਝਦਾਰ ਨੇ, ਪਰ ਗੱਲ ਇਹ ਹੈ ਵੀ ਲੋਕ ਨਹੀਂ ਬੋਲਦੇ ਭੈਣ ਜੀ। ਇਹ ਲੋਕ ਬਦਮਾਸ਼ੀਆਂ ਵਿਖਾਉਂਦੇ ਨੇ, ਫਿਰ ਇਹ ਦਬਕੇ ਮਾਰਦੇ ਨੇ, ਇਹ ਹਥਿਆਰਾਂ ਦੇ ਜ਼ੋਰ ਤੇ ਫਿਰ ਕਹਿੰਦੇ ਅਸੀਂ ਤੇ ਐਂ ਕਰ ਦਾਂਗੇ, ਲੋਕ ਡਰ ਜਾਂਦੇ ਨੇ ਭੈਣ ਜੀ। ਮਰਨਾ ਤੇ ਇੱਕ ਦਿਨ ਫਿਰ ਹੈ ਹੀ ਹੈ, ਫਿਰ ਆਪਾਂ ਤਾਂ ਸੱਚ ਬੋਲ ਕੇ ਮਰੀਏ, ਕੋਈ ਗੱਲ ਨਹੀਂ, ਵੱਜੇ ਗੋਲੀ ਜਿਹੜੀ ਵੱਜਣੀ।
ਜੀ, ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ।
ਓਕੇ ਭੈਣੇ, ਓਕੇ ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਬਰਜਿੰਦਰ ਸਿੰਘ ਪਰਵਾਨਾ, ਜਿਨ੍ਹਾਂ ਦੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਦੇ ਇਸ ਵਿਵਾਦਤ ਬਿਆਨ ਦੀ ਨਿਖੇਧੀ ਕੀਤੀ ਗਈ ਹੈ ਤੇ ਜਿੱਥੇ ਉਹਨਾਂ ਨੇ ਨਾਲ ਦੇ ਨਾਲ ਇਹ ਵੀ ਆਮ ਲੋਕਾਂ ਤੱਕ ਵੀ ਜਿਹੜੀ ਹੈ ਉਹ ਅਪੀਲ ਕੀਤੀ ਹੈ ਕਿ ਜਿਸ ਵੇਲੇ ਵੀ ਅਜਿਹੀ ਕੋਈ ਵਿਵਾਦਤ ਟਿੱਪਣੀ ਕਿਸੇ ਵੀ Sikh ਆਗੂ ਦੇ ਵੱਲੋਂ ਜਾਂ ਉੱਚ ਪਦਵੀਆਂ ਤੇ ਮੌਜੂਦ ਵਿਅਕਤੀਆਂ ਦੇ ਵੱਲੋਂ ਦਿੱਤੀ ਜਾਂਦੀ ਹੈ, ਕੋਈ ਗਲਤ ਸ਼ਬਦਾਵਲੀ ਜਾਂ ਕਹਿ ਲਈਏ ਦਿੱਤੀ ਜਾਂਦੀ ਹੈ, ਤਾਂ ਉਸ ਦਾ ਡਟ ਕੇ ਵਿਰੋਧ ਕਰਨਾ ਜਿਹੜਾ ਉਹ ਸਾਡਾ ਫਰਜ਼ ਬਣਦਾ ਹੈ। ਹੋਰ ਅਪਡੇਟਸ ਦੇ ਲਈ ਬਣੇ ਰਹੋ ਅਕਾਲ ਚੈਨਲ ਦੇ ਨਾਲ। ਤਦ ਤੱਕ ਦੇ ਲਈ ਆਗਿਆ ਦਿਓ, ਧੰਨਵਾਦ।